ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚੈਹਿਲ, ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ, ਜਿੱਥੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਪਾਠ ਸ਼੍ਰੀ ਚੌਪਹਿਰਾ ਸਾਹਿਬ ਪੜ੍ਹਿਆ ਜਾਂਦਾ ਹਰ ਐਤਵਾਰ, ਸਮਾਂ ਬਾਰਾਂ ਵਜੇ ਤੋਂ ਚਾਰ ਵਜੇ ਤੱਕ, ਜਿੱਥੇ ਦੂਰੋਂ ਦੂਰੋਂ ਚੱਲ ਕੇ ਸੰਗਤ ਆਉਂਦੀ ਆ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀ ਆ। ਅਤੇ ਇੱਕ ਵਾਰ ਤੁਸੀਂ ਵੀ ਦਰਸ਼ਨ ਜ਼ਰੂਰ ਕਰੋ ਪਿੰਡ ਚੈਹਿਲ, ਗੁਰਦੁਆਰਾ ਸ਼੍ਰੀ ਨਾਨਕਸਰ ਸਾਹਿਬ ਦੇ।
ਅਮਰ ਭਏ ਸਦ ਸਦ ਹੀ ਜੀਵੇ,
ਕਈ ਕੋਟ ਨਾਮ ਗੁਣ ਗਾਵੇ,
ਆਤਮ ਰਸ ਸੁਖ ਸਹਿ ਸਮਾਵੇ।
ਆਪਣੇ ਜਨ ਕੋ ਸਾਥ ਸਾਥ ਸਮਾਏ। ਕਈ ਕੋਟ ਜਪ ਕਿਨਿ ਚਾਰ,
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ,
ਸਭ ਤੇ ਨੇੜੇ ਸਭ ਤੇ ਦੂਰ।
ਨਾਨਕ ਆਪ ਲਿਖਤ ਰਹਿਆ ਭਰਪੂਰ।
ਕਈ ਕੋਟ ਪਤਾਲ ਕੇ ਵਾਸੀ,
ਕਈ ਕੋਟ ਨਰਕ ਸੁਰਗ ਨਿਵਾਸੀ,
ਕਈ ਕੋਟ ਜੰਮੇ ਜੀਵੇ ਮਰੇ,
ਕਈ ਕੋਟ ਬਹੁ ਜੂਨੀ ਮੈਂ ਚਿੰਤ।
ਕਈ ਕੋਟ ਨਾਮ
ਨਾਨਕ ਸਭ ਕਿਛ ਪ੍ਰਭ ਕੈ ਹੱਥ ਹੈ,
ਕਈ ਕੋਟ ਕਰੇ ਬੈਰਾਗੀ,
ਰਾਮ ਨਾਮ ਸੰਗ ਤਿਨ ਲਿਵ ਲਾਗੀ।
ਕਈ ਕੋਟ ਪ੍ਰਭ ਕੋ ਖੋਜੰਤੇ,
ਆਤਮ ਮਹਿ ਪਾਰ ਬ੍ਰਹਮ ਲਹੰਤੇ,
ਕਈ ਕੋਟ ਦਰਸ਼ਨ ਪ੍ਰਭ ਪਿਆਸ,
ਤਿਨ ਕੋ ਮਿਲਿਓ ਪ੍ਰਭ ਵਿਨਾਸ਼।
ਕਈ ਕੋਟ ਮਾਗੇ ਸਤਸੰਗ,
ਪਾਰ ਬ੍ਰਹਮ ਤਿਨ ਲਾਗਾ ਰੰਗ। ਨਾਨਕ ਤੇ ਜਨ ਸਦਾ ਧੰਨ ਧੰਨ।
ਕਈ ਕੋਟ ਖਾਣੀ ਅਰ ਖੰਡ,
ਕਈ ਕੋਟ ਆਕਾਸ ਬ੍ਰਹਮੰਡ।
ਕਈ ਕੋਟ ਨਾਮ ਸੁਆਮੀ।
ਆਪਣੀ ਕਿਰਪਾ ਜਿਸ ਆਪ ਕਰੈ,
ਨਾਨਕ ਸੋ ਸੇਵਕ ਗੁਰ ਕੀ ਮਤ ਮੇਰੇ,
ਜਿਸ ਜਿਸ ਦੇ ਗੁਰ ਕਾ ਮਨ ਮਾਨੇ,
ਸੋ ਸੇਵਕ ਮਿਲੇ ਕੀ ਗਤ ਜਾਣੇ।
ਸਤਿਗੁਰ ਜਿਸ ਹਿਰਦੈ ਹਰਿ ਨਾਉ,
ਅਨੇਕ ਵਾਰ ਗੁਰ ਕੋ ਜਾਓ,
ਸਰਬ ਨਿਧਾਨ ਜੀ ਕਾ ਦਾਤਾ,
ਆਠ ਪਹਿਰ ਪਾਰ ਬ੍ਰਹਮ ਰਾਖਾ।
ਬ੍ਰਹਮੈ ਜਨਮੈ ਪਾਰ ਬ੍ਰਹਮ,
ਏਕੇ ਆਪ ਨਹੀਂ ਕੁਛ ਕਰਮ,
ਸਹਿ ਸਿਆਣ ਬੁਲਾਇ ਨ ਜਾਈਐ।
ਨਾਨਕ ਐਸਾ ਗੁਰ ਪ੍ਰਸਾਦੀ ਪਾਈਐ।
ਸਫਲ ਦਰਸ਼ਨ ਭੇਟਤ ਪੁਨੀਤ,
ਪਰਸਤ ਚਰਨ ਨਿਰਮਲ
ਭੇਟ ਸੰਗ ਰਾਮ ਗੁਣ ਰਵੈ,
ਪਾਰ ਬ੍ਰਹਮ ਕੀ ਦਰਗਹਿ ਗਵੇ।
ਸੁਨ ਕਰ ਬਚਨ ਕਰ ਹਵਾਨੇ,
ਮਨ ਸੰਤੋਖ ਆਤਮ ਧਿਆਨੇ।
ਪੂਰਾ ਗੁਰ ਰਖਿਓ ਜਾ ਕਾ ਮੰਤਰ,
ਅੰਮ੍ਰਿਤ ਦਿਨ ਤੇ ਹੋਏ ਸੰਤ।
ਗੁਣ ਬੇਅੰਤ ਕੀਮਤ ਨਹੀਂ ਪਾਏ,
ਨਾਨਕ ਜਿਸ ਪਾਵੇ ਤਿਸ ਲਏ ਲਾਏ।
ਜੇਵਾ ਏਕ ਉਸਤਤ ਲੇਖ,
ਸਤਿਗੁਰ ਪੂਰਨ ਵਿਵੇਕ।
ਕਾਹੂ ਬੋਲ ਨ ਪਹੁੰਚ ਪੁਰਾਨੀ,
ਅਗਮ ਅਗੋਚਰ ਬ੍ਰਹਮ। ਨਾਨਕ ਹਰਿ ਗੁਣ ਗਾਓ ਅਸਲੀ।
ਸਤਿਗੁਰ ਸਿੱਖੀ ਕਰੈ ਪ੍ਰਤਿਪਾਲ,
ਸੇਵਕ ਕੋ ਗੁਰ ਸਦਾ ਦਿਆਲ।
ਸਿੱਖੀ ਗੁਰ ਗੁਰ ਮਤ ਮਹਿ
ਗੁਰਮੁਖ ਲਿਖਿਆ ਨਾਮ ਦੇ,
ਸਤਿਗੁਰ ਸਿੱਖੇ ਬੰਧਨ ਕਾਟੇ,
ਗੁਰ ਕਾ ਸਿੱਖ ਵਿਕਾਰ ਤੇ ਹਰੇ।
ਸਤਿਗੁਰ ਸਿੱਖੋ ਨਾਮ ਧਨ ਦੇ,
ਗੁਰ ਕਾ ਸਿੱਖ ਪ੍ਰਤਾਪੀ ਹੋਏ।
ਸਤਿਗੁਰ ਸਿੱਖਾ ਹਲਤ ਪਲਤ ਸਵਾਰੇ,
ਨਾਨਕ ਸਤਿਗੁਰ ਕੋ ਨਾਮ ਸਮਾਰੇ।
ਗੁਰ ਕੈ ਗ੍ਰਹਿ ਸੇਵਕ ਜੋ ਰਹੈ,
ਗੁਰ ਕੀ ਆਗਿਆ ਮਨ ਵਸੈ।
ਆਪਸ ਕੋ ਕਰ ਕਛ ਨ ਜਨਾਵੈ।
ਆਜਾ ਨਾਮ ਦੇ ਚਾਰੈ।
ਸਦ ਬਲਿਹਾਰੀ ਸਤਿਗੁਰ
ਨਾਨਕ ਜਿਸ ਪ੍ਰਸਾਦਿ ਅਸਾ ਪ੍ਰਭ ਜਪੇ।
ਇਹ ਰਸ ਪਾਵੈ ਜਨ ਕੋਏ।
ਅੰਮ੍ਰਿਤ ਪੀਵੈ ਅਮਰ ਸੋ ਹੋਏ।
ਉਸ ਪੁਰਖ ਕਾ ਨਾਹੀ ਕਦੇ ਵਿਨਾਸ਼।
ਗੁਰ ਕੇ ਮਨ ਕਰਤੇ ਉਲਾਸ।
ਆਠ ਪਹਿਰ ਹਰ ਕਾ ਨਾਮ ਲਏ।
ਸਤਿਗੁਰ ਦੇ ਸੇਵਕ ਹੋਏ।
ਮੋਹ ਮਾਇਆ ਕੇ ਸੰਗ ਨ ਲੇਪ।
ਗੁਰ ਤੇ ਰਾਖੇ ਹਰ ਹਰੇ।
ਅੰਧਕਾਰ ਦਿਸ ਦੀਪਕ ਪ੍ਰਗਾਸੇ।
ਨਾਨਕ ਪਰਮ ਮੋਖ ਤੁਖ ਬੈਸੇ।
ਧਰਤ ਮਾਹਿ ਠਾੜ ਵਰਤਾਈ।
ਅਨੰਦ ਭਇ ਪਾਈ।
ਜਨਮ ਮਰਨ ਕੇ ਮਿਟੇ ਅੰਦੇਸੇ।
ਸਾਧੂ ਕੇ ਪੂਰਨ ਉਪਦੇਸੇ।
ਭਉ ਚੁਕਾ ਨਿਰਭਉ ਹੋਏ ਵਸੇ।
ਸਗਲ ਵਿਆਪਨ ਹੋਇ ਕੈ ਨਸੇ।
ਤਿਸ ਕਾ ਸਾਧਨ ਕਿਰਪਾ ਧਾਰੀ।
ਸਾਧ ਸੰਗਤ ਨਾਮ ਮੁਰਾਰੀ।
ਚਿਤ ਪਾਈ ਚੁਕੈ ਭਰਮ ਗਵਨ।
ਸੁਣ ਨਾਨਕ ਹਰਿ ਹਰਿ ਸਰਣਾ।
ਨਿਰਗੁਣ ਆਪ ਸਰਗੁਣ ਵੀ ਉਹੀ।
ਅੜਾ ਤਾਰੀ ਸੰਗਤੀ ਹੋਈ।
ਆਪਣੇ ਚਿਤ ਪ੍ਰਭ ਆਪ ਬਣਾਏ।
ਆਪਣੀ ਕੀਮਤ ਆਪੇ ਪਾਏ।
ਹਰ ਬਿਨ ਦੂਜਾ ਨਾਹੀ ਕੋਏ।
ਸਰਬ ਨਿਰੰਤਰ ਏਕੋ ਸੋਏ।
ਓਤ ਪੋਤ ਰਵਿਆ ਰੂਪ ਰੰਗ।
ਭਏ ਪ੍ਰਕਾਸ਼ ਸਾਧ ਕੇ ਸੰਗ।
ਰਚ ਰਚ ਨਾਮ।
ਸਾਰ।
ਸਦਾ ਸਦਾ ਇਕ ਏਕੰਕਾਰ।
ਕਈ ਕੋਟ ਕੀਨੇ ਬਹੁ ਭਾਂਤ।
ਪ੍ਰਭ ਤੇ ਹੋਏ ਬ੍ਰਹਮ ਮਾਹੇ ਸਮਾਤ।
ਨਾਮ ਕਾ ਅੰਤ ਨ ਜਾਣੈ ਕੋਏ।
ਆਪੇ ਆਪ ਨਾਨਕ ਪ੍ਰਭ ਸੋਏ।
ਕਈ ਕੋਟ ਪਾਰ ਬ੍ਰਹਮ ਕੇ ਦਾਸ।
ਤਿਨ ਹੋਵਤ ਆਤਮ ਪਰਗਾਸ।
ਕਈ ਕੋਟ ਤਤ ਕੇ ਵੇਤੇ।
ਸਦਾ ਨਿਹਾਰੇ ਏਕੋ ਨੇਤਰੇ।
ਕਈ ਕੋਟ ਨਾਮ ਰਸ ਪੀਵੇ।
ਅਮਰ ਭਏ ਸਦ ਸਦ ਹੀ ਜੀਵੇ।
ਕਈ ਕੋਟ ਨਾਮ ਗੁਣ ਗਾਵੇ।
ਆਤਮ ਰਸ ਸੁਖ ਸਹਿ ਸਮਾਵੇ।
ਆਪਣੇ ਜਨ ਕੋ ਸਾਥ ਸਾਥ ਸਮਾਏ। ਨਾਨਕ ਹਰਿ ਗੁਣ ਗਾਓ
ਸਤਿਗੁਰ ਸਿੱਖੀ ਕਰੈ ਪ੍ਰਤਿਪਾਲ।
ਸੇਵਕ ਕੋ ਗੁਰ ਸਦਾ ਦਿਆਲ।
ਸਿੱਖੀ ਗੁਰ ਗੁਰਮਤਿ ਮਹਿ ਰਹਿ।
ਗੁਰਮੁਖ ਲਿਖਣ ਨਾਮ ਦੇ।
ਸਤਿਗੁਰ ਸਿੱਖ ਕੇ ਬੰਧਨ ਕਾਟੇ।
ਗੁਰ ਕਾ ਸਿੱਖ ਵਿਕਾਰ ਤੇ ਹਟੇ।
ਸਤਿਗੁਰ ਸਿੱਖ ਕੋ ਨਾਮ ਧਨ ਦੇ।
ਗੁਰ ਕਾ ਸਿੱਖ ਪ੍ਰਤਾਪੀ ਦੇ।
ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ।
ਨਾਨਕ ਸਤਿਗੁਰ ਸਿੱਖ ਨਾਮ ਸਮਾਰੇ।
ਗੁਰ ਕੈ ਗ੍ਰਹਿ ਸੇਵਕ ਜੋ ਰਹੈ।
ਗੁਰ ਕੀ ਆਗਿਆ ਮੰਨੈ ਕਰੇ।
ਆਪਸ ਕੋ ਕਰ ਕਛ ਨ ਜਨਾਵੈ।
ਆਗਿਆ ਮਾਨ ਦੇ ਸਦਾ ਚਾਲੈ।
ਮੈਂ ਚਿੰਤ।
ਨਾਮ
ਨਾਨਕ ਸਭ ਕਿਛ ਪ੍ਰਭ ਕੈ ਹੱਥ ਹੈ।
ਕਈ ਕੋਟ ਕਰੇ ਵੈਰਾਗੀ।
ਰਾਮ ਨਾਮ ਸੰਗ ਤਿਨ ਲਿਵ ਲਾਗੀ।
ਕਈ ਕੋਟ ਪ੍ਰਭ ਕੋ ਖੋਜੰਤੇ।
ਆਤਮ ਮਹਿ ਪਾਰ ਬ੍ਰਹਮ ਲਹੰਤੇ।
ਕਈ ਕੋਟ ਦਰਸ਼ਨ ਪ੍ਰਭ ਪਿਆਸ।
ਤਿਨ ਕੋ ਮਿਲਿਓ ਪ੍ਰਭ ਵਿਨਾਸ਼।
ਕਈ ਕੋਟ ਮਾਗੇ ਸਤਸੰਗ।
ਪਾਰ ਬ੍ਰਹਮ ਤਿਨ ਲਾਗਾ ਰੰਗ। ਨਾਨਕ ਤੇ ਜਨ ਸਦਾ ਧੰਨ ਧੰਨ।
ਕਈ ਕੋਟ ਖਾਣੀ ਅਰ ਖੰਡ।
ਕਈ ਕੋਟ ਆਕਾਸ ਬ੍ਰਹਮੰਡ।
ਕਈ ਕਬੂ ਸੋਗ ਹਰ ਤਰੰਗ ਹਸੈ।
ਵਿੱਚ ਮਹਿ ਬਸੈ। ਕਬਹੂ ਨਿੰਦ ਚਿੰਦ ਵਿਵਹਾਰ।
ਕਬੂ ਊਬ ਆਕਾਸ ਸਿਆਲ।
ਕਬਹੂ ਬੇਤਾ ਬ੍ਰਹਮ ਵਿਚਾਰ।
ਨਾਨਕ ਆਪ ਮਿਲਾਵਨ ਹਾਰ।
ਕਬਹੂ ਨਿਤ ਕਰੈ ਬਹੁ ਭਾਤ।
ਕਬੂ ਸੋਏ ਰਹੇ ਦਿਨ ਰਾਤ।
ਕਬਹੂ ਮਹਾ ਕ੍ਰੋਧ ਬਿਕਰਾਲ।
ਕਬੂ ਸਰਬ ਕੀ ਹੋਤ ਰਵਾਲ।
ਕਬਹੂ ਹੋਏ ਬਹਿ ਬੜ ਰਾਜ।
ਕਬੂ ਭਿਖਾਰੀ ਨੀਚ ਕਾ ਸਾਜਾ।
ਕਬਹੂ ਅਪਕ੍ਰਿਤ।
ਕੀਰਤ ਨਹਿ ਆਵੈ।
ਕਬਹੂ ਤਲਬ ਤਲਬ ਆਵੈ।
ਜਿਉ ਪ੍ਰਭ ਰਾਖੈ ਤਿਵ ਹੀ ਰਹੈ।
ਗੁਰ ਪ੍ਰਸਾਦ ਨਾਨਕ ਸਚ ਕਹੇ।
ਕਬਹੂ ਹੋਏ ਪੰਡਤ ਕਰੇ ਵਖਿਆਨ।
ਗਿਆਨ।
ਕਬਹੂ ਕੀਟ ਹਸਤ ਪਤੰਗ ਹੋਇ ਜੀਆ।
ਅਨੇਕ ਜੋਨ ਪਰਮੇ ਪਰਮੀਆ।
ਨਾਨਾ ਰੂਪ ਜਿਉ ਸੁਆਗੀ ਦਿਖਾਵੈ।
ਜਿਉ ਪ੍ਰਭ ਪਾਵੈ ਤਿਵੈ ਰਚਾਵੈ।
ਜੋ ਤਿਸ ਭਾਵੈ ਸੋਈ ਹੋਏ।
ਨਾਨਕ ਦੂਜਾ ਅਵਰ ਨ ਕੋਏ।
ਕਬਹੂ ਸਾਧ ਸੰਗਤ ਇਉ ਪਾਵੈ।
ਉਸ ਸਥਾਨ ਤੇ ਕੋਹ ਨ ਆਵੈ। ਕਈ ਕੋਟ ਜਮ ਕਿਨ ਚਾਰ।
ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ।
ਸਭ ਤੇ ਨੇੜੇ ਸਭ ਤੇ ਦੂਰ।
ਨਾਨਕ ਆਪ ਲਿਖਤ ਰਹਿਆ ਭਰਪੂਰ।
ਕਈ ਕੋਟ ਪਤਾਲ ਕੇ ਵਾਸੀ।
ਕਈ ਕੋਟ ਨਰਕ ਸੁਰਗ ਨਿਵਾਸੀ।
ਕਈ ਕੋਟ ਜੰਮੇ ਜੀਵੇ ਮਰੇ।
ਕਈ ਕੋਟ ਬਹੁ ਜੋਨੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਾ। ਵਾਹਿਗੁਰੂ ਜੀ। ਸੂਹੀ ਮਹਲਾ ਪੰਜਵਾਂ। ਸਗਲ ਤਿਆਗ ਗੁਰ ਸਰਣੀ ਆਇਆ, ਰਾਖੋ ਰਾਖਣਹਾਰੇ। ਜਿਤ ਤੂੰ ਲਾਵੈ ਤਿਤ ਹਮ ਲਾਗੈ, ਕਿਆ ਇਹ ਜੰਤ ਵਿਚਾਰੇ। ਸਗਲ ਤਿਆਗ ਗੁਰ ਸਰਣੀ ਆਇਆ, ਰਾਖੋ ਰਾਖਣਹਾਰੇ। ਜਿਤ ਤੂੰ ਲਾਵੋ ਤਿਤ ਹਮ ਲਾਗੈ, ਕਿਆ ਇਹ ਜੰਤ ਵਿਚਾਰੇ। ਮੇਰੇ ਰਾਮ ਜੀ ਤੂੰ ਪ੍ਰਭ ਅੰਤਰ ਜਾਮੀ, ਕਰ ਕਿਰਪਾ ਗੁਰਦੇਵ ਦਇਆਲਾ, ਗੁਣ ਗਾਵਾ ਨਿਤ ਸੁਆਮੀ। ਰਹਾਉ। ਆਠ ਪਹਿਰ ਪ੍ਰਭ ਆਪਣਾ ਧਿਆਈਐ, ਗੁਰ ਪ੍ਰਸਾਦ ਭਵ ਤਰੀਐ। ਆਪ ਤਿਆਗ ਹੋਈਐ ਸਭ ਰੇਣਾ, ਜੀਵ ਆਇਓ ਵਰੀਐ। ਸਫਲ ਜਨਮ ਤਿਸ ਕਾ ਜਗ ਭੀਤਰ, ਸਾਧ ਸੰਗ ਨੋ ਜਾਪੇ। ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਦੀਨ ਦਇਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਿਆਲਾ।
ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। ਦੀਨ ਦਿਆਲ ਕਿਰਪਾਲ ਪ੍ਰਭ ਸੁਆਮੀ, ਤੇਰੀ ਸਰਣ ਦਿਆਲਾ। ਕਰ ਕਿਰਪਾ ਆਪਣਾ ਨਾਮ ਦੀਜੈ, ਨਾਨਕ ਸਾਦਰ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦਾ, ਸਾਧ ਸੰਗਤ ਜਿਨ੍ਹਾਂ ਨੇ ਆਪਾਂ ਨੂੰ ਆ ਵੱਡਾ ਸੁਭਾਗ ਸਮਾਂ ਸੁਭਾਗਾ ਬਖਸ਼ ਕੀਤੀ ਹੈ। ਆਪ ਸਰਬੱਤ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿਹੜੀਆਂ ਸੰਗਤਾਂ ਦੂਰੋਂ ਦੂਰੋਂ ਨੇੜਿਓਂ ਨਗਰ ਦੀਆਂ ਨੇੜੇ ਨੇੜੇ ਦੇ ਨਗਰਾਂ ਤੋਂ ਦੂਰੋਂ ਪਿੰਡਾਂ ਦੀਆਂ ਚੱਲ ਕੇ, ਮੈਂ ਤਾਂ ਅੱਜ ਹੈਰਾਨ ਹੋ ਗਿਆ ਇਸ ਗੱਲ ਨੂੰ ਦੇਖ ਕੇ, ਬੜੀ ਦੂਰ ਦੂਰ ਤੋਂ ਸੰਗਤਾਂ ਆਈਆਂ ਨੇ। ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਤੇ ਮੱਥੇ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀਆਂ ਭੈਣਾਂ ਖੁੰਮਣਾ ਤੋਂ ਆਈਆਂ ਹੋਈਆਂ ਨੇ, ਭੈਣ ਧੰਗੇੜਾ ਸਾਹਿਬ ਤੋਂ, ਸਾਧ ਸੰਗਤ ਹੈਰਾਨਗੀ ਦੀ ਗੱਲ ਆ, ਨੂਰਪੁਰੇ ਪਿੰਡ ਤੋਂ, ਦਰਗਾਹਪੁਰ ਤੋਂ ਬੈਠੀਆਂ ਨੇ ਮੇਰੀਆਂ ਭੈਣਾਂ ਆਈਆਂ ਹੋਈਆਂ। ਸਾਧ ਸੰਗਤ ਭੜੀ ਪੰਚਾਇਤਾਂ ਵਾਲੇ ਤਾਂ ਇਹਨਾਂ ਨੇ ਤਾਂ ਮੁੱਢੇ ਹੀ ਬੰਨੇ ਆ, ਇਹ ਤਾਂ ਆਪਣੇ ਨਾਲ ਦੇ ਹਿੱਸੇਦਾਰ ਨੇ। ਜਿੰਨਾ ਆਪਾਂ ਸ਼ੁਰੂ ਕਰਿਆ, ਤੁਸੀਂ ਐਂ ਸਮਝ ਲਓ ਵੀ ਭੜੀ ਵਾਲੇ ਨੇ ਸ਼ੁਰੂ ਕੀਤਾ ਚੌਪਹਿਰਾ ਸਾਹਿਬ, ਪਹਿਲਾਂ ਹੀ ਆਉਣ ਲੱਗੇ ਸੀ, ਇਹਨਾਂ ਦਾ ਬੜਾ ਰੋਲ ਹੈ ਇਹਨਾਂ ਦਾ। ਧੰਨਵਾਦ ਆ ਤੁਹਾਡਾ ਭੜੀ ਵਾਲੇ। ਸਾਧ ਸੰਗਤ ਹੁਣ ਗੁਰੂ ਕੀਆਂ ਦੇਗਾਂ ਵਰਤਣੀਆਂ ਨੇ। ਉਸ ਤੋਂ ਪਹਿਲਾਂ ਦੋ ਸਰੋਪਿਆਂ ਦੀ ਬਖਸ਼ਿਸ਼ ਹੈ। ਮੈਂ ਗੁਰੂ ਘਰ ਦੇ ਪ੍ਰਧਾਨ ਸਾਹਿਬ ਬੈਠੇ ਨੇ ਸਰਦਾਰ ਤੇਜਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਾਂ ਕਿ ਦੋ ਸਰੋਪੇ ਨੇ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਗੁਰੂ ਘਰ ਲੰਗਰ ਲਾਇਆ ਗਿਆ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਹੋਵੇ, ਭਾਈ ਸਾਹਿਬ ਭੁਪਿੰਦਰ ਸਿੰਘ ਜੀ ਜਿਨ੍ਹਾਂ ਵੱਲੋਂ ਗੁਰੂ ਘਰ ਲੰਗਰ ਲਾਇਆ ਗਿਆ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਆ ਜਾਵੇ, ਆ ਕੇ ਭਾਈ ਸਾਹਿਬ ਭਾਈ ਤੇਜਿੰਦਰ ਸਿੰਘ ਜੀ ਸਰੋਪਾ ਭੇਟ ਕਰਨਗੇ। ਪਰਿਵਾਰ ਦਾ ਕੋਈ ਮੈਂਬਰ ਹੋਣਾ ਉਹਨਾਂ ਦੇ ਲਾਇਆ ਹੋਣਾ, ਰੱਖ ਲਿਓ ਜੀ। ਫਿਰ ਇੱਕ ਆਇਆ ਕੋਈ ਇੱਕ ਸਰੋਪਾ ਮੰਡੀ ਗੋਬਿੰਦਗੜ੍ਹ ਤੋਂ ਪੱਤਰਕਾਰ ਸਾਹਿਬ ਆਏ ਹੋਏ ਨੇ, Sach Di Awaz Punjab, ਭਾਈ ਸਾਹਿਬ ਭਾਈ ਚਰਨਜੀਤ ਸਿੰਘ ਜੀ ਰਾਜੂ ਗੋਬਿੰਦਗੜ੍ਹ ਤੋਂ ਆਏ ਨੇ। ਆ ਜਿਹੜਾ ਅੱਜ ਪ੍ਰੋਗਰਾਮ ਹੈ ਇਹ ਸਾਰਾ ਇਹਨਾਂ ਨੇ ਚੈਨਲਾਂ ਤੇ ਦਿਖਾਉਣਾ ਹੈ, ਇਹ ਕਬਜ਼ ਕਰਕੇ ਲੈ ਗਏ ਸਾਰਿਆਂ ਕੁਝ। ਇਸੇ ਕਰਕੇ ਮੈਂ ਭੈਣਾਂ ਨੂੰ ਕਹਿੰਦਾ ਸੀ, ਭੈਣੋ ਥੋੜਾ ਸਿਰ ਸੁਰ ਢੱਕ ਕੇ।